ਦੱਸਦੇ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਗੁੰਡਾ ਕਰਤੀ ਦਾ ਨੰਗਾ ਨਾਚ ਲੁਧਿਆਣੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਬਦਮਾਸ਼ਾਂ ਨੇ ਘਰ ਦੇ ਬਾਹਰ ਅਟੈਕ ਕੀਤਾ ਵੀਡੀਓ ਸਾਹਮਣੇ ਆਈ ਹੈ ਇੰਸਟਾਗ੍ਰam ਤੇ ਫੋਟੋ ਪਾਨ ਨੂੰ ਲੈ ਕੇ ਇਹ ਜਿਹੜਾ ਕਿ ਮਾਮਲਾ ਪੱਖ ਦਾ ਗਾਲਾਂ ਲਿਖਿਆ ਜਾਂਦੀਆਂ ਨੇ ਵਿਰੋਧ ਕੀਤਾ ਗਿਆ ਤਾਂ ਘਰ ਦੇ ਬਾਹਰ ਫਾਇਰਿੰਗ ਕਰ ਦਿੱਤੇ ਗਏ ਪੰਜਾਬ ਦੇ ਲੁਧਿਆਣਾ ਦੀ ਘਟਨਾ ਹੈ ਦੇਰਾ ਤਾਜਪੁਰ ਰੋਡ ਮਹੱਲਾ ਵਿਸ਼ਕਰਮਾ ਗਲੀ ਨੰਬਰ 1 ਦੇ ਵਿੱਚ ਕਰੀਬ 10 ਤੋਂ 12 ਬਦਮਾਸ਼ਾਂ ਨੇ ਘਰ ਦੇ ਹਮਲਾ ਕਰ ਦਿੱਤਾ ਬਦਮਾਸ਼ਾਂ ਨੇ ਸ਼ਰੀਆਮ ਬਾਤਰ ਲੋਹੇ ਦੀ ਰਾਡ ਡੰਡੇ ਲੈ ਕੇ ਗੁੰਡਾ ਕਰਦੀ ਕੀਤੀ ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਚ ਕੈਦ ਹੋ ਗਈਆਂ ਉਧਰ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਲੋਕਾਂ ਨੇ ਜਿਹੜੀ ਕਿ ਘਰ ਦੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ ਜਾਂਦੇ ਹੋਏ ਚਾਰ ਹਵਾਈ ਫਾਇਰ ਬਦਮਾਸ਼ਾਵਾਂ ਨੂੰ ਕੀਤੇ ਜਾਂਦੇ ਨੇ ਲੋਕਾਂ ਦੀ ਮਦਦ ਦੇ ਨਾਲ ਤਿੰਨ ਬਦਮਾਸ਼ਾਂ ਨੂੰ ਦਬੋਚ ਲਿਆ ਗਿਆ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਪਰ ਦੱਸਿਆ ਜਾਂਦਾ ਹੈ ਕਿ ਕੰٹے ਰਾਤ 11 ਵਜੇ ਤੱਕ ਵੀ ਪੁਲਿਸ ਮੌਕੇ ਤੇ ਨਹੀਂ ਸੀ ਪੁੱਜੀ ਆਰੋਪ ਲਗਾਉਂਦੇ ਹੋਏ ਅਰਤਲਜੀਤ ਸਿੰਘ ਨੇ ਦੱਸਿਆ ਕਿ 1 ਮਹੀਨਾ ਪਹਿਲਾਂ ਉਹਨਾਂ ਦੇ ਦੋਸਤ ਰਿਸ਼ੂ ਦੀ ਕੁਝ ਨੌਜਵਾਨਾਂ ਨਾਲ ਲੜਾਈ ਹੋਈ ਸੀ ਕਿਉਂਕਿ ਰਿਸ਼ੂ ਇੱਕ ਬੱਚੇ ਨੂੰ ਬਦਮਾਸ਼ਾਂ ਵੱਲੋਂ ਕੁੱਟਣ ਤੋਂ ਬਚਾਰਿਆ ਸੀ ਜਿਸ ਤੇ ਚਲਦੇ ਹਮਲਾਵਰ ਰਿਸ਼ੂ ਦੇ ਨਾਲ ਝਗੜਨ ਲੱਗ ਗਏ ਇੱਕ ਮਾਮਲੇ ਨੂੰ ਲੈ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੱਤੀ ਗਾਲਾਂ ਲਿਖੀਆਂ ਗਈਆਂ ਜਦ ਉਸਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਦੁਬਾਰਾ ਉਹਨਾਂ ਨੇ ਮਾਫੀ ਮੰਗਵਾਈ ਉਹਨਾਂ ਨੇ ਕਿਹਾ ਕਿ ਰਿਸ਼ੂ ਉਸ ਤੇ ਸਾਥੀਆਂ ਦੇ ਨਾਲ ਦੁਬਾਰਾ ਮਾਫੀ ਮੰਗੇ ਬੁੱਧਵਾਰ ਨੂੰ ਬਦਮਾਸ਼ਾਂ ਨੇ ਰਿਸ਼ੂ ਨੂੰ ਫੋਨ ਕਰਕੇ ਧਮਕਾਇਆ ਅਤੇ ਘਰ ਤੇ ਬਾਹਰ ਗੋਲੀਆਂ ਚਲਾ ਦਿੱਤੀਆਂ ਉਹਨਾਂ ਨੇ ਕਿਹਾ ਕਿ ਪਹਿਲਾਂ ਧਮਕਾਇਆ ਦਿੱਤੀ ਜਾਂਦੀਆਂ ਨੇ ਆਖਿਆ ਜਾਂਦਾ ਹੈ ਜੇ ਘਰ ਦੇ ਬਾਹਰ ਨਹੀਂ ਆਇਆ ਤੇ ਅਸੀਂ ਤੈਨੂੰ ਨਹੀਂ ਛੱਡਾਂਗੇ ਜਿਸ ਤੋਂ ਬਾਅਦ ਬਦਮਾਸ਼ ਹਤਿਆਰਾ ਦੇ ਨਾਲ ਲੈਸ ਹੋ ਕੇ ਆਏ ਘਰ ਦੇ ਬਾਹਰ ਖੜੇ ਮੋਟਰਸਾਈਕਲ ਤੋੜ ਗਏ ਸੀਸੀਟੀਵੀ ਤੋੜ ਗਏ ਉਹਨਾਂ ਨੇ ਆਪਣਾ ਬਚਾ ਘਰ ਦੇ ਅੰਦਰ ਵੜ ਕੇ ਕੀਤਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੀ ਬੰਦਾ ਜਾ ਰਿਹਾ ਲੁਧਿਆਣੇ ਦਾ ਇਹ ਤੁਸੀਂ ਕਮੈਂਟ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦਾ ਕੀ ਹਾਲ ਹੈ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਇਹ ਬਦਮਾਸ਼ੀ ਦੀਆਂ ਸਾਂਝੀਆਂ ਕੀਤੀਆਂ ਨੇ ਤਾਜਪੁਰ ਰੋਡ ਦੀਆਂ ਇਹ ਤਸਵੀਰਾਂ ਸામਣੀ ਆਈ ਗਏ ਨੇ ਮੁਹੱਲਾ ਵਿਸ਼ਕਰਮਾ ਨਗਰ ਮੇਰਾ ਨਾਮ ਜਸਪ੍ਰੀਤਾ ਬਾਜੀ ਅੱਛਾ ਕੀ ਹੋਇਆ ਕੀ ਇਹਦੇ ਉੱਤੇ ਥੋੜੇ ਦਿਨ ਪਹਿਲਾਂ ਦੀ ਗੱਲ ਆ ਬਾਜੀ ਮੇਰੇ ਖਿਆਲ ਨਾਲ ਮਿੰਨਾ ਡੇ ਪਹਿਲਾਂ ਜੇ ਘਰ ਆਤਾ ਹੋਇਆ ਸੀ ਇੱਥੇ ਠੀਕ ਹੈ ਜੀ ਇੱਥੇ ਮੁਹੱਲੇ ਚ ਆਇਆ ਸੀ ਉਹ ਜਿਹੜੇ ਐਂਟੀ ਪਾਰਟੀ ਜਿਹੜੇ ਸਾਡੇ ਘਰੇ ਹਮਲਾ ਕਰਕੇ ਗਏ ਨੇ ਇਹ ਮੇਰੇ ਭਤੀਜੇ ਦਾ ਦੋਸਤ ਸੀਗਾ ਰੀਸ਼ੂ ਰੀਸ਼ੂ ਚ ਮੁੰਡਾ ਉਹਨਾਂ ਦੇ ਨਾਲ ਨਾਲ ਲੜਾਈ ਹੋਈ ਸੀ ਠੀਕ ਹੈ ਜੀ ਰੀਸ਼ੂ ਦੇ ਕੋਲ ਪਤਾ ਨਹੀਂ ਮੋਬਾਈਲ ਹੈਗਾ ਨਹੀਂ ਹੈਗਾ ਮੈਨੂੰ ਪਤਾ ਨਹੀਂ ਹੈ ਮੇਰਾ ਨਾਮ ਭਤੀਜਾ ਹਰਦੀਪ ਸਿੰਘ ਕਾਲੂ ਠੀਕ ਹੈ ਜੀ ਇਹ ਉਹਦੇ ਹੋਂ ਤੇ ਰੀਸ਼ੂ ਨੂੰ ਧਮਕੀਆਂ ਮੇਰੇ ਭਤੀਜੇ ਦਾ ਦੋਸਤ ਹੈ ਰਿਸ਼ੂ ਉਹਨੂੰ ਤਾਂ ਹਮ ਕਿਹਾ ਦਿੰਦੇ ਸੀ ਤੈਨੂੰ ਮਾਰ ਦਾਂ ਉਹਦੀ ਬਕਾਇਦਾ ਰਿਕਾਰਡਿੰਗ ਹੀ ਵੀ ਹੈ ਮੇਰੇ ਕੋਲ ਇੱਕ ਸਿਮਰ ਸਿਮਰ ਮੁੰਡਾ ਵੀ ਹੈ ਤੈਨੂੰ ਮਾਰ ਦਾਂਗੇ ਗੰਦ ਨਹੀਂ ਬੋਲ ਸਕਦਾ ਚਲੋ ਕਈਆਂ ਨੇ ਸੁਣਨਾ ਠੀਕ ਹੈ ਜੀ ਆਹ ਕਰਦਾਂਗੇ ਮੈਂ ਉਹਨੂੰ ਮੈਂ ਉਹਨੂੰ ਕਿਹਾ ਮੈਂ ਕਿਹਾ ਤੂੰ ਗੰਦ ਨਾ ਬੋਲ ਜੇ ਤੂੰ ਮਾਰਨਾ ਹੈ ਚਲ ਕੋਈ ਤਾਂ ਨਹੀਂ ਮਾਰ ਲਈ ਪਰ ਮੈਨੂੰ ਕਾਲੂ ਦਾ ਰੋਲ ਦੱਸ ਉਹ ਮੇਰਾ ਭਤੀਜਾ ਕਹਿੰਦਾ ਭਾਜੀ ਕਾਲੂ ਨੂੰ ਮੇਰਾ ਕੋਈ ਰੋਲ ਨਹੀਂ ਹੈਗਾ ਕਾਲੂ ਕਹਿੰਦਾ ਉਹਦੀ ਸਪੋਰਟ ਜਾਂਦਾ ਮੈਂ ਕਿਹਾ ਯਾਰ ਦੋਸਤ ਹੈ ਇੱਕ ਦੂਜੇ ਨਾਲ ਖੜਦੇ ਆ ਆਪਾਂ ਬੈਠ ਕੇ ਸਮਝ ਜੰਨੇ ਆ ਕਹਿੰਦਾ ਭਾਜੀ ਪਰ ਮੈਂ ਤੁਹਾਡੀ ਸੁਣਨੀ ਨਹੀਂ ਹੈਗੀ ਮੈਂ ਤਾਂ ਨੂੰ ਸਿਮਰ ਨੂੰ ਤੇ ਰਿਸ਼ ਨੂੰ ਮਾਰਨਾ ਹੈ ਇਹਨੂੰ ਪਤਾ ਨਹੀਂ ਕਿਸੇ ਨੇ ਦੱਸਤਾ ਵੀ ਭੋਲੂ ਭਾਈ ਦੇ ਘਰ ਦੇ ਹੈਗਾ ਉੱਥੇ ਘਰੇ ਰਿਸ਼ੂ ਜਿਹਨਾਂ ਲੜਾਈ ਹੋਈ ਹੈ ਆ ਮੇਰਾ ਭਤੀਜਾ ਹੈ ਇੱਥੇ ਖੜਾ ਸੀ ਮੇਰੇ ਮੰਮੀ ਮੇਰੀ ਘਰ ਦੀ ਮੇਰੀ ਭਾਬੀ ਇੱਥੇ ਖੜੇ ਸੀ ਇਹ ਗੁਰਪਾਨਾ ਗਰਪੂਨਾ ਲੈ ਕੇ ਹਏ ਮੁੰਡੇ 20 25 ਜੇ ਫੇਲਾ ਦੇ ਲੰਗੇ ਇੱਥੇ ਮੈਂ ਉਹਨੂੰ ਕਿਹਾ ਮੈਂ ਕਿਹਾ ਮੁੰਡੇ ਲੈ ਕੇ ਇੱਥੇ ਕਿਉਂ ਆਇਆ ਮੈਂ ਮੁੰਡੇ ਲੈ ਕੇ ਇੱਥੇ ਕਿਉਂ ਆਇਆ ਉਹ ਭਾਈ ਜੀ 5-6 ਮੋਟਰਸਾਈਕਲ ਸੀਗੇ ਪੂਰੇ ਲੱਦੇ ਸੀਗੇ ਠੀਕ ਹੈ ਟੋਟਲ 30 ਤੋਂ ਪੈਂਦੇ ਜਾਣੇ ਹੈਗੇ ਸੀ 30 ਤੋਂ ਪੈਂਦੀ ਜਾਣੇ ਟੋਟਲ ਹੈਗੇ ਸੀ ਠੀਕ ਹੈ ਜੀ ਚਲੋ ਲੰਘ ਜੀ ਮੈਂ ਤਾਂ ਵੀ ਨਹੀਂ ਕੁਝ ਕੀਤਾ ਮੈਂ ਕਿਹਾ ਲੜਨਾ ਨਹੀਂ ਆ ਬੱਚਿਆਂ ਦੇ ਸਿਰ ਨਹੀਂ ਬੜਵਾਨੀ ਚਲੋ ਉਹਨਾਂ ਨੂੰ ਪੰਪ ਪੂਰਾ ਸੀਗਾ ਠੀਕ ਹੈ ਜੀ ਅਗਲੇ ਆਏ ਕਹਿੰਦਾ ਬਦਮਾਸ਼ੀ ਕੱਢਣੀ ਹੈ ਬਦਮਾਸ਼ੀ ਕੱਢਣੀ ਹੈ ਮੈਂ ਭਾਈ ਜੀ ਰੋਡ ਤੇ ਗਿਆ ਆਪਣਾ ਤਾਇਬ ਰੋਡ ਤੇ ਮੈਂ ਭਤੀਜੇ ਨੂੰ ਨਾਲ ਲੈ ਕੇ ਗਿਆ ਸੀਗਾ ਦਵਾਈ ਲੈਣ ਜਾਣੀ ਸੀ ਘਰ ਦੀ ਮੈਂ ਰੋਡ ਤੇ ਜਾ ਰਿਹਾ ਰੋਡ ਤੋਂ ਮੈਨੂੰ ਮੈਂ ਘਰ ਦੇ ਕੈਮਰੇ ਤੇ ਲਾਇਆ ਸੀ ਹੁਣ ਕੀਤਾ ਸੀ ਕੈਮਰਾ ਮੈਂ ਦੇਖਿਆ ਘਰ ਦੇ ਘਰ ਕਾਠੀ ਬਾਹਰ ਕਿੱਧਰ ਇਕੱਠਾ ਹੋ ਗਿਆ ਮੈਨੂੰ ਘਰੇ ਭਾਬੀ ਦਾ ਫੋਨ ਆ ਗਿਆ ਵੀ ਇਹ ਘਰੇ ਹਮਲਾ ਹੋ ਗਿਆ ਭਾਜੀ ਇਨਾਂ ਨੇ ਦੋ ਤਿੰਨ ਜਣੇ ਨੇ ਗੋਲੀਆਂ ਚਲਾਈਆਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨਾ ਉਹਨਾਂ ਦੇ ਨਾਲ ਮੋਟਾ ਜਿਹੜਾ ਮੁੰਡਾ ਸੀਗਾ ਨਾ ਭਜਾ ਕੇ ਲੱਗ ਜਾ ਰਿਹਾ ਜਿਹੜਾ ਚਲਾ ਰਿਹਾ ਸੀ ਇਹਨਾਂ ਨੂੰ ਮੈਂ ਜਾਂਦੇ ਉਥੇ ਫੜ ਲਿਆ ਮੈਂ ਗੱਡੀ ਮਾਰੀ ਵਿੱਚ ਜੋ ਗੱਡੀ ਵਿੱਚ ਮਾਰੀ ਇੱਕ ਮੋਟਰਸਾਈਕਲ ਨਾਲ ਇੱਕ ਇੱਕ ਤਿੰਨ ਜਣਾਂ ਨੂੰ ਫੜ ਲਿਆ ਉਹ ਤਿੰਨੇ ਅੰਦਰ ਸੀ ਬਿਠਾਏ ਹੋਏ ਆ ਅੱਛਾ ਜੀ ਕਿੰਨੇ ਸੀ ਅੰਦਰ ਬਿਠਾਏ ਆ ਜਿੰਨੇ ਗੋਲੀਆਂ ਚ ਲਾਈਆਂ ਉਹ ਭੱਜ ਗਿਆ ਅੱਛਾ ਜੀ ਇਹ ਪਹਿਲੇ ਵੀ ਰੰਜਿ ਸੀਗੀ ਤੁਡੀ ਨੂੰ ਸਾਡੀ ਨਹੀਂ ਵੀਰੇ ਸਾਡੀ ਰੰਜਿ ਨਹੀਂ ਸੀ ਮੇਰੇ ਭਤੀਜਾ ਜਿਹੜਾ ਹੈ ਨਾ ਉਹਦਾ ਦੋਸਤ ਹੈ ਰਿਸ਼ੂ ਉਹਦੇ ਨਾਲ ਸੀ ਉਹ ਕਹਿੰਦਾ ਵੀ ਜਿਹੜਾ ਵਿੱਚ ਆਏਗਾ ਉਹਨੂੰ ਹੀ ਮਾਰਾਂਗੇ ਕਹਿੰਦਾ ਮੈਂ ਇਹ ਮੇਰਾ ਭਤੀਜਾ ਇੱਕ ਨਾਮ ਸੀ ਉਹਦਾ ਦੂਜਾ ਨਾਮ ਦੱਸਿਓ ਨਾ ਇਹ ਦੱਸੂਗਾ ਨਾਮ ਤੇਰਾ ਨਾਮ ਕੰਨੂ ਸੀਗਾ ਸਾਹੀ ਲਾਂਡਾ ਕੰਨਾ ਕਰਨ ਕੰਨਾ ਸੀਗਾ ਕਿੱਥੇ ਤੇਰੇ ਉਹਨਾਂ ਨੂੰ ਕੁਝ ਪਤਾ ਮੈਂ ਦੱਸਦਾ ਵੀਰੇ ਚਲੋ ਇਹਦੇ ਦੱਸ ਦੂਗਾ ਬਾਕੀ ਦੇ ਬਿਆਨ ਤੁਸੀਂ ਲਿਓ ਜਿਹੜੇ ਮੁੰਡੇ ਅਸਲਾ ਲੈ ਕੇ ਆਏ ਸੀ ਜਿਨ੍ਹਾਂ ਨੇ ਗੰਡਾਸੀਆਂ ਚਲਾਈਆਂ ਕੁਰਪਾਨਾ ਚਲਾਈਆਂ ਸਾਡੇ ਮੋਟਰਸਾਈਕਲ ਭੰਨੇ ਆ ਜੋਰ ਨੁਕਸਾਨ ਕੀਤਾ ਹੈ ਕੈਮਰਾ ਸਾਡਾ ਭੰਨਿਆ ਨਿਗਾ ਮਾਰ ਲੋ ਉਹ ਪਾਜੀ ਅੰਦਰ ਵੜ ਕੇ ਇੱਕ ਜਣੇ ਨੂੰ ਅਸੀਂ ਫੇਰ ਅੰਦਰ ਹੀ ਫੜ ਲਿਆ ਦੋ ਜਣਾਂ ਨੂੰ ਮੈਂ ਫੜ ਕੇ ਲੈ ਕੇ ਆਇਆ ਇੱਕ ਜਣੇ ਨੂੰ ਅੰਦਰ ਵੜ ਗਿਆ ਮੇਰੀ ਭਾਬੀ ਨੂੰ ਬਗੈਰ ਉਹ ਗੰਦ ਬੋਲਿਆ ਜਿਹੜਾ ਮੈਂ ਫੇਰ ਨਹੀਂ ਬੋਲ ਸਕਦਾ ਇਹ ਭਾਬੀ ਮੇਰੇ ਗੁਰਦੁਆਰੇ ਜਾਂਦੇ ਆ ਉਹਦੇ ਵਿੱਚ ਇਹ ਬੋਲਿਆ ਰਿਕਸ਼ਾ ਨੂੰ ਕਹਿੰਦਾ ਮੇਰੇ ਭਤੀਜੇ ਨੂੰ ਕਹਿੰਦਾ ਜੇ ਤੇਰੇ ਚ ਦਮ ਹੈ ਨਾ ਫਿਰ ਤੂੰ ਆਪਣੀ ਮਾਂ ਨੂੰ ਲੈ ਕੇ ਲੈ ਕੇ ਜਾ ਕੇ ਦਿਖਾਈ ਇਹਦੀ ਰਿਕਾਰਡਿੰਗ ਮੇ ਕੋਲ ਹੈਗੀ ਕਹਿੰਦਾ ਜੇ ਤੇਰੇ ਗੰਦ ਬੋਲ ਕੇ ਕਹਿੰਦਾ ਜੇ ਤੇਰੇ ਤੇ ਦਮ ਹੈ ਨਾ ਫਿਰ ਤੂੰ ਕਾਲੂ ਦੀ ਮਾਂ ਨੂੰ ਹਣ ਗੁਰਦੁਆਰੇ ਲੈ ਕੇ ਜਾ ਕੇ ਦਿਖਾਈ ਕਹਿੰਦਾ ਇਹ ਲਬਜ ਉਹਨਾਂ ਨੇ ਬੋਲੇ ਹੈ ਉਹਦੀ ਰਿਕਾਰਡਿੰਗ ਅਸੀਂ ਤੁਹਾਨੂੰ ਪੇਸ਼ ਕਰ ਦਾਂਗੇ ਜਦੋਂ ਕੋਗੇ ਲੱਗਦਾ ਨਹੀਂ ਕਿ ਇ tanto ਗੁੰਡਾਗਰਦੀ ਕਰਨੀ ਹਾਂ ਬਿਲਕੁਲ ਗੁੰਡਾਗਰਦੀ ਹੈ ਜੀ ਆਪਾਂ ਤਾਂ ਇੱਕ ਗੱਲ ਹੋਰ ਗਈ ਹੈ ਤੁਹਾਨੂੰ ਗੁੰਡਾਗਰਦੀ ਜੀ ਆਪਾਂ ਗੱਲ ਕਰੀਏ ਨਾ ਆਪਾਂ ਇੱਕ ਗੱਲ ਹੋਰ ਗਈ ਹੈ ਵੀ ਅਗਰ ਉਹ ਸਾਡੇ ਬੱਚਿਆਂ ਵੱਲ ਕੋਈ ਸ਼ਿਕਾਇਤ ਹੈ ਨਾ ਅਸੀਂ ਮਾਫ ਪਾ ਜਮਾ ਮਾਂ ਲੈਦਾ ਮੋਲੀ ਖਰਾਬ ਕਰਨਾ ਚਾਹੁੰਦੇ ਠੀਕ ਹੈ ਔਰ ਇੱਜਲ ਸਭ ਨੂੰ ਪਿਆਰੀ ਹੁੰਦੀ ਹੈ ਜੇ ਮੱਲੇ ਚ ਇੱਜਤ ਪੈਣਾ ਸਭ ਰੈਂਦੀਆਂ ਉਹ ਸਾਡੀਆਂ ਵੀ ਨਹੀਂ ਇਹ ਚੀਜ਼ਾਂ ਹਾਨੂੰ ਨਹੀਂ ਪਸੰਦ ਆ ਦੇ ਸਾਡੇ ਬੱਚੇ ਵੀ ਗਲਤੀ ਕਰਨ ਅਸੀਂ ਉਹਨਾਂ ਲਈ ਵੀ ਡੰਡਾ ਚੱਕਾਂਗੇ ਭਾਜੀ ਕਿਸੇ ਦੀ ਹਿੰਮਤ ਸਾਡੇ ਘਰੇ ਆ ਕੇ ਡੰਡਾ ਚੱਕਣਾ ਜਾਂ ਗੋਲੀਆਂ ਚਲਾਉਣੀਆਂ ਭਾਜੀ ਆ ਚੀਜ਼ ਸ਼ਰਿਆਮ ਹੋ ਗਈ ਯਾਰ ਪ੍ਰਸ਼ਾਸਨ ਤੋਂ ਕੀ ਮੰਗਿਆ ਤੁਹਾਡੀ ਸਾਡੀ ਤਾਂ ਇਹੀ ਮੰਗ ਹੈ ਠੀਕ ਹੈ ਅਸੀਂ ਉਹਨਾਂ ਨੂੰ ਜੋ ਪ੍ਰੂਫ ਚਾਹੀਦੇ ਨੇ ਦਵਾਂਗੇ ਬਕਾਇਦਾ ਮੁੰਡੇ ਅੰਦਰ ਬੈਠੇ ਨੇ ਜਿਨ੍ਹਾਂ ਨੇ ਕਿਹਾ ਸਾਡੇ ਨਾਲ ਆਈ ਸੀ ਅਸਲਾ ਉਹਨਾਂ ਨੇ ਚਲਾਇਆ ਸੀ ਬਕਾਇਦਾ ਚਲਾਇਆ ਸੀ ਨਾ ਸਾਬਤ ਹੋ ਗਿਆ ਉਹਨ ਮੈਂ ਆਪਣੇ ਘਰ ਦੇ ਕੈਮਰੇ ਦੀ ਵੀਡੀਓ ਵੀ ਦਿਖਾ ਦਾਂਗਾ ਇੱਥੇ ਆ ਕੇ ਹਮਲਾ ਕੀਤਾ ਮੇਰੇ ਭਤੀਜੇ ਦੇ ਕੀਤਾ ਇੱਕ ਇਹਨਾਂ ਦਾ ਦੋਸਤ ਸੀਗਾ ਇੱਕ ਦੋਸਤ ਸੀਗਾ ਉਹਦੀ ਪਿੱਠ ਦੇ ਮਾਰਿਆ ਠੀਕ ਹੈ ਪਿੱਠ ਤੇ ਮਾਰਿਆ ਸਾਰਾ ਕੁਝ ਸਬੂਤ ਹੈਗਾ ਸਾਨੂੰ ਇਨਸਾਫ ਦਵਾ ਦਿਓ ਸਬੂਤ ਅਸੀਂ ਦਵਾਵਾਂਗੇ ਇਨਸਾਫ ਤੁਸੀਂ ਦਵਾਣਾ ਜੀ ਠੀਕ ਹੈ ਜੀ ਸਾਰੇ ਚੱਲੀ ਸੀਗੀ ਮੈਂ ਆਪਣਾ ਗੇਟ ਲਾਣ ਲੱਗੀ ਇਧਰ ਦੀ ਲੈਂਸਰ ਆਏ ਤੇ ਮੇਰੇ ਮੁੰਡਾ ਛੋਟੇ ਵਾਲਾ ਬੁਕਾਲੂ ਤੇ ਵੱਡਾ ਮੁੰਡਾ ਇਧਰ ਇੱਥੇ ਮੋੜ ਤੇ ਖੜੇ ਤੇ ਇਹਨਾਂ ਨੇ ਨਾਲ ਹੀ ਜਾ ਕੇ ਕੱਲ ਤੇ ਇੱਕ ਆ ਮੁੰਡਾ ਜਤਿਨ ਜਤਿਨ ਉਹਦੇ ਉਹਦੇ दात ਮਾਰਿਆ ਤੇ ਫਿਰ ਸਾਰੇ ਮੈਂ ਕਿਹਾ ਆਪਾਂ ਜਲਦੀ ਤੁਸੀਂ ਘਰ ਅੰਦਰ ਵੜ ਜੋ ਸਰ ਨਾਲੇ ਮੇਰੇ ਇਟਾ ਉਟਾ ਮਾਰ ਲੱਗੇ ਮੇਰੇ ਮਾਰੀਆਂ ਗੋਲੀ ਦੀ ਫਾਇਲ ਕੀਤੀ ਆ ਤੇ ਮੇਰੇ ਗਮਲੇ ਗੁੰਮਲੇ ਸਾਰਾ ਕੁਝ ਤੁਹਾਡੇ ਗੇਟਾਂ ਦੇ ਸਾਰਾ ਕੁਝ ਮਾਰ ਕੇ ਗਿਆ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਇਟਾ ਮਾਰੀਆਂ ਮਤਲਬ ਕਿ ਕਟੋ ਘੜ 50 ਮੋਟਰਸਾਈਕਲ ਸੀ ਕਿਹੜਾ ਮੁੰਲਾ ਕਿਹੜਾ ਪਿੰਦਾ ਇਹ ਗੁਰਾਜਾਂ ਦਾ ਨਵਰਾਗ ਨਗਰੀਆ ਨਹੀਂ ਇੱਧਰ ਲਾ ਜਿੱਥੇ ਲੜਾਈ ਹੋਈ ਆ ਉਹ ਕਿਹੜਾ ਨਗਰ ਇਹ ਬਿਸਕਰਨ ਨਗਰ ਮੈਨੂੰ ਕਹਿਣਾ ਮਤਲਬ ਇਹ ਆ ਹਾਂਜੀ ਗਲੀ ਨੂੰ ਮਰੇ ਆ ਹਾਂਜੀ ਹਾਂਜੀ ਗੋਲੀਆਂ ਲੱਗੀਆਂ ਤਿੰਨ ਚਾਰ ਜਣਾਂ ਨੇ ਫਾਇਰ ਚਲਾਏ ਆ ਬਹੁਤ ਜਣੇ ਨੇ ਉਹਨਾਂ ਕੋਲ ਦਾਤ ਸੀ, ਕਰਪਾਨਾਂ ਸੀਗੀਆਂ ਤੇ ਡੰਡੇ ਵੀ ਸੀਗੇ ਤੇ ਕੋਤਲਾ ਵੀ ਸੀ ਉਹਨਾਂ ਨੇ ਫਾਇਰ ਵੀ ਕੀਤੀ ਸਾਡੇ ਘਰ ਨੂੰ ਪਹਿਲਾਂ ਵੀ ਕਦੀ ਹੋਈ ਆ ਨਾ ਸਾਡੀ ਕਦੇ ਲੜਾਈ ਨਹੀਂ ਹੋਈ ਇੱਕ ਮੁੰਡਾ ਉਹਨਾਂ ਦੇ ਨਾਲ ਹੋਈ ਸੀ ਉਹਨਾਂ ਨਾਲ ਹੀ ਹੁਣ ਵੀ ਉਹਨਾਂ ਨਾਲ ਹੀ ਇਹ ਆ ਮੁੰਡੇ ਕਰਕੇ ਹੋਈ ਮੈਨੂੰ ਗੁਰਦੁਰ ਇੱਕ ਥੋੜਾ ਮੰਮੀ ਹੁਣ ਗੱਲ ਤਾਂ ਕਰ ਲੰਦੋ ਇਹ ਕਾ ਮੁੰਡਾ ਸੀ ਹਾਂਜੀ ਉਹ ਸਾਡੀ ਗਾ ਉਧਰਲੇ ਪਾਸੇ ਕਿਤੇ ਦੇਖੇ ਆ ਪਹਿਲਾਂ ਵੀ ਕੋਈ ਗੱਲ ਹੋਈ ਆ ਅਸੀਂ ਗਾ ਚੱਲ ਛੱਡੋ ਪਰ ਮਿੱਟੀ ਪਾਤੀ ਅੱਜ ਅਸੀਂ ਕਿਤੇ ਨਹੀਂ ਸਾਨੂੰ ਪਤਾ ਸੀ ਕੁਛ ਨਹੀਂ ਪਤਾ ਅਸੀਂ ਤਾਂ ਆਪਣੇ ਘਰੇ ਬੈਠੇ ਮੈਂ ਗੁਰਦੁਰ ਅਸੀਂ ਚੱਲੀ ਸੀਗੀ ਅੰਦਰ ਸਾਰੇ ਇਧਰੋਂ ਸੋਈ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ ਹਾਂਜੀ ਕੈਮਰੇ ਦੀ ਵੀਡੀਓ ਨਹੀਂ ਨਹੀਂ ਸਾਡੇ ਨਾਲ ਤਾਂ ਕੋਈ ਨਹੀਂ ਸੀ ਨਹੀਂ ਚਲੋ ਆਹੋ ਆਹੋ ਕੀ ਨਾਮ ਆ ਤੇਰਾ ਪੁੱਤਰ ਤੇਰੀ ਸੋਹ ਡਰਾ ਪੁੱਤਰ ਕਿਹੜੇ ਮੱਲੇ ਦੇ ਰਹਿਣ ਵਾਲੇ ਹੋ ਤੁਸੀਂ ਮੁੰਡਿਆ ਦੇ ਰਹਿਣੇ ਆ ਤਕੀ ਕੀ ਕਰਨ ਆਏ ਸੀ ਇਸ ਮੱਲੇ ਜੀ ਤੁਸੀਂ ਭਾਜੀ ਮੈਂ ਨਾ ਕੰਮ ਤੇ ਆ ਰਿਹਾ ਸੀ ਨਾ ਕਿਸੇ ਯਾਰ ਦੋਸਰੇ ਮੁੰਡੇ ਨੇ ਬਾਇਆ ਕਹਿੰਦਾ ਕੋਈ ਕੰਮ ਆ ਚੱਲ ਤਾਂ ਮੈਂ ਆਇਆ ਸੀ ਮੇ ਕਿਸੇ ਨੂੰ ਜਾਂਦ ਮੇਰੇ ਮੇ ਪੈਰ ਵੀ ਟੁੱਟਿਆ ਮੈਂ ਦਵਾਈ ਲੈਣੀ ਹੈ ਮੇਰੇ ਤੇ ਆ ਕੇ ਆ ਕੇ ਆ ਕੇ ਫੇ ਕਿਸੇ ਦੇ ਘਰ ਦੇ ਗੋਲੀਆਂ ਚਲਾਤੀਆਂ ਪੁੱਛ ਲੋ ਕੈਮਰੇ ਤੇ ਕੋਈ ਸੀ ਜਿਹਨੇ ਪਿੱਛੇ ਖੜ ਕੇ ਅਜਿਹੀ ਗੋਲੀਆਂ ਚਲਾਇਆ ਨਹੀ ਮੈਂ ਕਿਰਪਾਨਾ ਕਿਰਪਾਨਾ ਲੈ ਕੇ ਦਵਾਈ ਹੋਈ ਨਹੀਂ ਮੈਨੂੰ ਮੁੰਡੇ ਨੇ ਬਾਇਆ ਕਹਿੰਦਾ ਕੋਈ ਕੰਮ ਆ ਚਲ ਤਾਂ ਆਇਆ ਸੀ ਕਿ ਮੇਰੇ ਮੈਂ ਕਿਤੇ ਲੜਦਾ ਵੀ ਨਹੀਂ ਆ। ਨਹੀਂ ਨਹੀਂ ਲੜਦਾ ਨਹੀਂ ਜੇ ਤੂੰ ਆਇਆ ਤੇ ਕਾਦੇ ਵਾਸਤੇ ਆਇਆ ਸੀ ਦਵਾਈ ਕਿੱਥੋਂ ਲੈਣੀ ਸੀ ਤੂੰ? ਮੈਂ ਦਵਾਈ ਉਧਰ ਹੀ ਜਾ ਰਹੀ ਸੀ ਮੁੰਡੇ ਸਾਈਕਲ ਤੇ ਮੈਨੂੰ ਚੱਕਿਆ ਸੀ। ਉਹਨਾਂ ਨੇ ਮੁੰਡੇ ਨੂੰ ਕਹਦੇ ਨਹੀਂ ਤੇ ਇੱਧਰ ਗਲੀਆਂ 'ਚ ਕੀ ਲੈਣਾ ਹੈ ਤੇ ਇੱਧਰ ਗੜੀਆਂ ਮੁੰਡੀਆਂ ਨੇ। ਮੈਂ ਸੀ ਕੰਮ ਆ ਕਿਸੇ ਮੁੰਡੇ ਦੇ ਘਰੇ ਜਾ ਰਿਹਾ ਤਾਂ ਆਇਆ ਸੀ ਉਹਨੇ। ਇਹਨੂੰ ਕਿਹੋ ਮੂੰਹ ਤੇ ਮਾਸਕ ਕਿਉਂ ਮੰਨਿਆ ਸੀ ਇਹਨੇ? ਨਹੀਂ ਮੂੰਹ ਮਾਸਕ ਪੰਨਿਆ ਸੀਗਾ ਮੁੰਡੇ ਨੇ ਕਿਹਾ ਸੀ। ਨਹੀਂ ਮਾਸਕ ਮੈਂ ਭਾਜੀ ਮੈਂ ਅੱਗੇ ਆਇਆ ਨਹੀਂ ਕੈਮਰਾ ਕੋਈ ਗੱਲ ਵੀਰੇ ਕੋਈ ਗੱਲ ਨਹੀਂ ਤੇਰਾ ਕੀ ਨਾਮ ਹੈ? ਚੈੱਕ ਕਰ ਲੈ ਵੀਰੇ ਮੈਂ ਆਇਆ ਕਿੱਥੇ? ਕਿਹੜੇ ਗੱਲ ਟੈਗ ਹੈ ਤੇ ਹਾਂਜੀ ਇਹ ਬੰਦਾ ਮੈਨੂੰ ਜਾਣਦਾ ਵੀ ਨਹੀਂ ਜੀ ਆ ਇੱਕ ਬੂਟਾ ਬਗਿਆ ਮਾਸਕ ਬੰਨਣ ਨੂੰ ਕੀ ਹੋ ਰਿਹਾ ਮੈਨੂੰ ਪੁੱਛਣਾ ਆਪਾਂ ਦੋਨੋਂ ਦਵਾਈ ਲੈਣੇ ਚਿਲੇ ਸੀ ਤਾਂ ਕੰਮ ਤਾਂ ਆ ਰਿਹਾ ਜੜ ਕੇ ਸਾਰੇ ਦਵਾਈਆਂ ਲੈਣ ਇੱਧਰ ਹੀ ਆਏ ਹੋ ਮੱਲੇ ਜੀ ਏਸੀ ਆਹੇ ਜਗ੍ਹਾ ਮਿਲੀ ਤੁਹਾਨੂੰ ਮੱਲੇ ਜੀ ਵੀ ਦਵਾਈਆਂ ਇੱਥੇ ਹੀ ਮਿਲਦੀਆਂ ਸਾਰੀਆਂ ਮੰਮੀ ਨਾਲ ਗੱਲ ਕਰਾ ਦਾਂਗਾ ਤੁਨ ਮੇਰੀ ਮੰਮੀ ਦਾ ਪੈਰ ਉੱਤੇ ਆਪਰੇਸ਼ਨ ਹੋਇਆ ਮੇਰੇ ਹਾਂ ਵੀ ਤੂੰ ਬਈ ਸ਼ੇਰਾ ਮੇਰੇ ਨਾਮ ਚੰਦਨ ਹੈ ਇਸ ਕੇ ਸਾਥ ਆਇਆ ਤਾਂ ਦਵਾਈ ਲੈਣੇ ਇਹ ਫਿਰ ਭਾਈ ਹੈ ਅੱਛਾ ਤੁਸੀਂ ਦੋਨੋਂ ਭਰਾ ਹੋ ਹਾਂਜੀ